हां जी ਕਿਸਾਨ ਵੀਰੋ ਸਵਾਗਤ ਹੈ ਤੁਹਾਡਾ ਆਪਣੇ YouTube ਚੈਨਲ ਬਾਵੜੀ ਫਾਰਮ ਦੇ ਉੱਤੇ ਜੀ ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਵੜ ਸੇਲ ਲਈ ਲੈ ਕੇ ਆਏ ਆਂਗੇ ਥੋੜੇ ਦਿਨਾਂ ਦੀ ਕਰਮ ਵਾਲੀ ਕੱਚੀ ਆ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ ਕੋਈ ਵਾਈ ਦਾ ਵਪਾਰ ਦਾ ਕੰਮ ਨਹੀਂ ਆਪਣੇ ਮਨ ਕੇ ਚਲੋ ਘਰੇਲੂ ਪਸ਼ੂਆਂ ਚੋਂ ਬਾਈ ਇਹ ਸੇਲ ਕਰ ਰਿਹਾ ਤੇ ਚੰਗੀਆਂ ਗਾਵਾਂ ਬਾਈ ਰੱਖਦਾਗਾ ਤੇ ਉਹਨਾਂ ਵਿੱਚੋਂ ਹੀ ਅੱਜ ਇੱਕ ਵੜ ਸੇਲ ਕਰ ਰਿਹਾ ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੋ ਨਾਲ ਹੀ ਲੱਗਾ ਘੰਟੀ ਦਾ ਬਟਨ ਕਲਿੱਕ ਕਰ ਲੋ ਤਾਂ ਜੋ ਹਰੇਕ ਕੋਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਆ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾ ਗੱਲਬਾਤ ਆਜੋ ਬਾਈ ਜੀ ਹਾਂ ਜੀ ਬਾਈ ਸਸਰੀ ਕਾ ਬੋਠੀਕੋ ਬਾਈ ਹਾਂ ਠੀਕ ਹੈ ਜੀ ਨਾਮ ਤੇ ਆਪਣਾ ਐਡਰੈਸ ਬੋਲ ਦਿਓ ਜੀ ਨਾਮ ਹਰਦੀਪ ਸਿੰਘ ਹੈ ਜੀ ਪਿੰਡ ਤਖਤਪੁਰਾ ਜਿਹੜਾ ਮੋਗਾ ਜੀਨਿਆ ਸਿੰਘਲਾ ਨੇੜੇ ਪਿੰਡ ਕਿਹੜਾ ਰਹਿੰਦਾ ਬਾਈ ਆਪਣਾ ਨੰਗਲ ਔਰਕੋਟ ਤੇ ਬਰਾਫਰ ਜੀ ਠੀਕ ਹੈ ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ ਨੰਬਰ ਲਖ ਲਾ ਜੀ 767 83 ਜੀ 12 ਠੀਕਾ ਤੇ ਜਿਲ੍ਹਾ ਪਣੋ ਮੋਗਾ ਮੋਗਾ ਤੁਸੀਂ ਨਿਹਾਲ ਸੰਗਲਾ ਪੈਣ ਹਾਂਜੀ ਹਾਂਜੀ ਠੀਕ ਆ ਬਾਈ ਜਿਹੜੀ ਇਹ ਸਾਹਮਣੇ ਆਪਾਂ ਬੈਠ ਦੇਖ ਰਹੇ ਆਂ ਬਾਈ ਕਿਹੜਾ ਸੂਆ ਸੁੰਦੀ ਇਹ ਦੂਜਾ ਸੂਆ ਸੁੰਦੀ ਇਹ ਦੰਦੋ ਚਾਰ ਦੰਦਾ ਦੂਜਾ ਸੂਆ ਸੁੰਦੀ ਆ ਦੰਦਾਂ ਚੋ ਚਾਰ ਦੰਦਾ ਚਾਰ ਦੰਦਾ ਠੀਕ ਆ ਘਰ ਦੀ ਲੱਸੀ ਆ ਘਰ ਦੀ ਆ ਆਪਣੇ ਹਾਂਜੀ ਹਾਂਜੀ ਕਿਹੜਾ ਸੂਆ ਮੰਨ ਕੇ ਚੱਲੋ ਇਹ ਦੂਜਾ ਸੂਆ ਜੀ ਕਿੰਨਾ ਦੁੱਧ ਦਿੱਤਾ ਵਾ ਦੁੱਧ ਦਿੱਤਾ 23 ਜਾ ਕਿੰਨਾ ਪਰ ਜੀ ਐਤ ਕੀ ਕਿੰਨੀ ਉਮੀਦ ਆ ਬਾਈ ਐਤ ਕੀ ਘਰ ਦੇ ਹਿਸਾਬ ਨਾਲ ਉਹ ਤਾਂ 30 ਦੇ ਦਾਂ ਤੱਕ ਦੀ 25 26 ਕਿਲੋ ਦੇ ਦੂ ਜੀ ਠੀਕ ਆ ਉਹ ਸੌ ਹਸੀਲਾ ਬਾਈ ਮ ਤੇ ਚਲ ਉਹਨਾਂ ਕਾਹਰੇ ਡਰਦੀ ਐ ਠੀਕ ਆ ਚਵਾਈ ਫਿਰ ਹੱਤੀ ਕਰ ਦਈਏ ਹਾਂ ਚਵਾਈ ਐ ਯਾ ਹੱਤੀ ਹੱਤੀ ਚਵਾਈ ਕਰ ਦਈਓ ਤੇ ਬਾਕੀ ਜੇ ਥਾਣਾ ਦੀ ਗੱਲ ਕਰੀਏ ਤਾਂ ਕਹੇ ਹੱਤੀ ਜਿਹੜਾ ਬਾਹਰ ਮਸ਼ੀਨਾਂ ਚੋਲੇ ਹਾਂ ਸਰ ਨਹੀਂ ਥਾਣਾ ਹੱਤੀ ਜਿਹੜਾ ਮਸ਼ੀਨਾਂ ਚੋਲੇ ਸਹੀ ਗੱਲ ਐ ਠੰਢੀ ਠੰਢੀ ਸ਼ੀ ਵਈ ਲੈਵਾ ਚੈੱਕ ਕਰੋ ਫੀਟਿੰਗ ਦਾ ਲੈਵਾ ਕਿੰਨੇ ਦਿਨਾਂ ਦੀ ਐ ਸੁਪਰ ਬਹੁਤ ਵਜੇ ਤੋਂ ਹੂੰ ਕਿੰਨੇ ਦਿਨਾਂ ਦੀ ਕੱਚੀ ਐ ਬਈ ਇਹ ਦਊ ਜੀ ਹਫਤਾ ਲੈ ਜਾ ਇੱਕ ਕਹਾਵਤ ਤੇ ਦੀ ਕੱਚੀ ਆ ਬਾਈ ਉਸ ਹਾਂ ਉਹਨਾਂ ਦਾ ਜਲਾ ਕੇ ਚੱਲ ਥਣਾ ਦੀ ਕੁਆਲਿਟੀ ਚੈੱਕ ਕਰ ਸਕਦਾ ਬਾਕੀ ਬਾਈ ਨੇ ਰਿਕਾਰਡ ਵੀ ਚੰਗਾ ਦੱਸਿਆ ਕਹਿੰਦਾ ਚੰਗਾ ਦੁੱਧ ਪਾਇਆ ਪਿਛਲੇ ਸੂਏ ਐਦਕੀ ਵੀ ਬਾਈ ਕਹਿੰਦਾ ਚੰਗੀ ਉਮੀਦ ਕਰਦੇ ਆ ਤੇ ਖੋਲ ਦੋ ਬਾਈ ਟੀਕੇ ਬਾਰੇ ਤਾਂ ਨਹੀਂ ਪਤਾ ਬਾਈ ਜਿਹੜਾ ਇਹ ਨਹੀਂ ਬਈ ਇਹ ਆਪਣਾ ਦੁੱਧ ਭਰਾ ਦਾ ਵਧੀਆ ਜੀ ਠੀਕ ਹੈ ਸਰਕਾਰੀ ਸ਼ਹਿਮਨੀ ਭਰਾ ਠੀਕ ਹੈ ਬਾਈ ਤੋਰ ਦੋ ਬਾਈ ਇਧਰ ਨੂੰ ਮੜੀ ਫੇਸ ਬਾਈ ਬੜਾ ਪਿਆਰਾ ਬੋਦੀਵਾਦੀ ਫੁੱਲ ਕਮਾਲ ਦੀ ਚਮਕ ਬਹੁਤ ਆ ਬਾਕੀ ਪਲੀ ਵੀ ਫੁੱਲ ਕਰਮਾਲੀ ਥੋੜਾ ਇਹ ਪਸ਼ੂਆਂ ਦਾ ਕਰਕੇ ਜ਼ਰੂਰ ਕਾਲ ਕਰਦੀ ਹੈਗੀ ਉਹ ਇਹ ਗੱਲ ਨਹੀਂ ਮੋੜਦਾ ਕੋਈ ਨਹੀਂ ਕੋਈ ਸਮਾਰ ਕੇ ਦਿਖਾ ਦੇ ਤੋਰ ਕਿਸ ਹੂੰ ਤੋਰਾ ਤਾਰਾ ਬਾਈ ਕਰਮਾਲੀ ਦਾ ਇੱਕ ਨੰਬਰ ਤੇ ਲੇਵਾ ਵੀ ਬਹੁਤ ਸੋਹਣਾ ਲੱਗਾ ਵਾ ਪੰਡ ਵਾਲਾ ਹਵਾਨਾ ਤਿਆਰ ਕਰਦੀ ਆਉਂਦੀ ਆ ਹਜੇ ਕੱਚੀ ਕੱਚੀ ਪਈ ਆ ਉਸ ਹਵਾਨਾ ਦਾ ਜਲਾ ਲੇ ਤੇ ਬਾਈ ਫਿਰ ਮੁੱਲ ਕੀ ਰੂ ਇਹਦਾ ਮੁੱਲ ਆ ਦੱਸ ਦਿੰਦੇ ਆ ਜੀ ਨਾੜਾ ਨੂੜਾ ਬਈ ਚੈੱਕ ਕਰ ਸਕਦੇ ਬਹੁਤ ਸੋਹਣੀਆਂ ਠਾਉਂਦੀ ਆਉਂਦੀ ਆ ਕਰਮਾਲੀ ਇਹਦਾ ਕੱਚੀ ਕੱਚੀ ਪਈ ਆ ਉਸਾਂ ਉਹਨਾਂ ਦਾ ਜਲਾਲ ਦੁੱਧ ਵਾਲੀ ਨਾੜ ਵਿੱਚ ਇੱਕ ਕਰ ਸਕਦੇ ਹਾਂ ਹਾਂ ਥੋੜਾ ਜਿਹਾ ਜਰੂਰ ਆ ਲੈ ਉਹ ਰਾਂਦੀ ਸੀ ਚੈੱਕ ਕਰੋ ਬਾਈ ਜਮ ਮਰਦੀ ਹੱਥ ਲਾਈ ਚਲੋ ਕਰਮਾਂ ਨੂੰ ਕੋਈ ਚੱਕਰੀ ਨਹੀਂ ਬਾਕੀ ਫੇਸ ਮੜਾ ਇਧਰ ਨੂੰ ਕਰਾਂ ਹੀ ਪੜ ਲੈ ਬਾਈ ਫੇਸ ਚੈੱਕ ਕਰੋ ਬੜਾ ਪਿਆਰਾਗਾ ਗੋਦੀ ਵਾਦੀ ਫੁੱਲ ਕਮਾਲ ਦੇ ਮਸਲ ਬੱਚੇ ਮੰਨੇ ਬਸਵਾ ਦੀ ਆਉਂਦੀ ਆ ਜੇ ਨਾ ਹਾਂਜੀ ਹਾਂਜੀ ਬਸਿਆ ਜੀ ਉਹ ਕਿਹਾ ਜੀ ਦੰਦਾਂ ਚ ਬਾਈ ਦੰਦਾਂ ਚ ਆਦਾ ਲੈ ਦਿਖਾਓ ਦਿਖਾ ਦੇ ਜੰਦੇ ਆਪਾਂ ਕੋਈ ਗੱਲ ਨਹੀਂ ਵੀਰੇ ਹਾਂਜੀ ਹਾਂਜੀ ਬਾਕੀ ਜੇ ਵੱਡੀ ਬੁੱਡੀ ਦੀ ਗੱਲ ਕਰੀ ਮੜਿਆ ਖੜੇ ਬਾਈ ਬਰੋ ਪੂਰਾ ਗੱਲ ਮੇਰਾ 5.5 ਪੌਣੇ 6 ਐਂਡ 72 ਠੀਕ ਆ ਹਾਂਜੀ ਮਤਲਬ ਕਿ ਹੂ 5.5 ਬੰਦੇ ਹਾਂ ਹਾਂ ਹਉਗੀ ਹਉਜੇ ਤੇ ਮੋਲ ਬਾਈ ਫਿਰ ਕੀ ਰੋ ਮੋਲ ਆਪਾਂ ਦੇ ਲੈਣਾਂ 1,30,000 ਰੁਪਏ ਦੇ ਦਾਂਗੇ 1,30 ਦੀ ਹਾਂਜੀ ਹਾਂਜੀ ਫੋਜੂ ਮੰਨ ਤਾਣਾ ਹੈਗਾ ਇਹਦਾ ਆ ਕਰਦਾ ਹੈ ਜੀ ਠੀਕ ਆ 1,30,000 ਦੀ ਬਾਈ ਕਹਿੰਦਾ ਦੇ ਦਿਆਂਗੇ ਬਾਕੀ ਆਏਗਾ ਦਾ ਮੰਨ ਤਾਣਾ ਮਾਰਾ ਬਹੁਤ ਅੱਛਾ ਅਕੜ ਸਭ ਤੋਂ ਬੜਾ ਚੰਗੀਆਂ ਲੱਗੀਆਂ ਹਾਂਜੀ ਹਾਂਜੀ ਤਿੰਨ ਅਕਸੀਗਾ ਬਾਈ ਕੋਲੇ ਬਾਈ ਇੱਕ ਸੁਵਾਪਦ ਖਾ ਦਿੱਤਾ ਜੇ ਕਿਸੇ ਵੀ ਨੂੰ ਪਸੰਦ ਆਵੇ ਵੈਲਕਮ ਟੂ ਮਾਈ ਚੈਨਲ ਜਮੀਨ ਸਾਹਿਬ ਦੇ ਵੀਡੀਓ ਨੂੰ ਦੇਖਣ ਲਈ ਧੰਨਵਾਦ